15 ਸਾਲ ਤੋਂ ਪੁਰਾਣੇ ਵਾਹਨ ਚਲਾਉਣੇ ਮਹਿੰਗੇ ਹੋਣਗੇ। ਸਰਕਾਰ ਪੁਰਾਣੇ ਵਾਹਨਾਂ ਤੇ ਗ੍ਰੀਨ ਟੈਕਸ ਲਗਾਉਣ ਜਾ ਰਹੀ ਹੈ। ਪੰਜਾਬ ਕੈਬਨਿਟ ਦੀ ਮੀਟਿੰਗ ਦੇ ਵਿੱਚ ਏਜੰਡਾ ਪਾਸ ਕਰ ਦਿੱਤਾ ਗਿਆ ਹੈ। ਫੈਸਲਾ ਨਵੀਂ ਸਕ੍ਰੈਪ ਨੀਤੀ ਦੇ ਵਿੱਚ ਵੀ ਸ਼ਾਮਲ ਕੀਤਾ ਗਿਆ ਹੈ। 4000 ਤੋਂ ਲੈ ਕੇ 6000 ਤੱਕ ਦਾ ਹੁਣ ਟੈਕਸ ਦੇਣਾ ਪਏਗਾ। 15 ਸਾਲ ਤੋਂ ਪੁਰਾਣੇ 1500 ਸੀਸੀ ਦੇ ਚੌਪਹੀਆ ਪੈਟਰੋਲ ਤੇ ਡੀਜ਼ਲ ਵਾਹਨਾਂ ਤੇ 4000 ਰੁਪਏ ਟੈਕਸ ਲੱਗੇਗਾ। 15 ਸਾਲ ਪੁਰਾਣੇ 1500 ਸੀਸੀ ਤੋਂ ਜ਼ਿਆਦਾ ਡੀਜ਼ਲ ਵਾਹਨਾਂ ਤੇ 6000 ਰੁਪਏ ਸਾਲਾਨਾ ਟੈਕਸ ਲੱਗੇਗਾ। ਦੋ ਪਹੀਆ ਵਾਹਨ ਤੇ 500 ਰੁਪਏ ਸਾਲਾਨਾ ਗ੍ਰੀਨ ਟੈਕਸ ਲੱਗੇਗਾ। 15 ਸਾਲ ਤੋਂ ਵੱਧ ਪੁਰਾਣੇ ਨਿੱਜੀ ਤੇ 8 ਸਾਲ ਤੋਂ ਵੱਧ ਪੁਰਾਣੇ ਕਮਰਸ਼ੀਅਲ ਵਾਹਨ ਤੇ ਵੀ ਟੈਕਸ ਲੱਗੇਗਾ। ਸੋ ਆਮ ਲੋਕਾਂ ਦੀ ਜੇਬ ਤੇ ਹੁਣ ਵਾਧੂ ਬੋਝ ਪੈਣ ਜਾ ਰਿਹਾ ਹੈ, ਵਾਧੂ ਭਾਰ ਪੈਣ ਜਾ ਰਿਹਾ ਹੈ, ਕਿਉਂਕਿ ਹੁਣ ਸੂਬੇ ਦੇ ਵਿੱਚ 15 ਸਾਲ ਤੋਂ ਪੁਰਾਣੇ ਵਾਹਨ ਚਲਾਉਣੇ ਮਹਿੰਗੇ ਹੋਣ ਜਾ ਰਹੇ ਨੇ। ਸਰਕਾਰ ਇਹਨਾਂ ਵਾਹਨਾਂ ਤੇ ਹੁਣ ਗ੍ਰੀਨ ਟੈਕਸ ਲਗਾਏਗੀ। ਏਜੰਡਾ ਕੈਬਨਿਟ ਦੇ ਵੱਲੋਂ ਪਾਸ ਕਰ ਦਿੱਤਾ ਗਿਆ ਹੈ ਤੇ ਨਵੀਂ ਸਕ੍ਰੈਪ ਨੀਤੀ ਦੇ ਵਿੱਚ ਇਹ ਫੈਸਲਾ ਸ਼ਾਮਲ ਕੀਤਾ ਗਿਆ ਹੈ। ਦੋ ਪਹੀਆ ਵਾਹਨ ਤੇ 500 ਰੁਪਏ ਪ੍ਰਤੀ ਸਾਲਾਨਾ ਟੈਕਸ ਲੱਗੇਗਾ। ਤੇ ਗ੍ਰਾਫਿਕਸ ਰਾਹੀਂ ਹੁਣ ਤੁਹਾਨੂੰ ਸਮਝਾਉਂਦੇ ਆ ਕਿ ਆਖਰ ਗ੍ਰੀਨ ਟੈਕਸ ਹੁੰਦਾ ਕੀ ਹੈ, ਇਸ ਆਮ ਲੋਕਾਂ ਤੇ ਕਿਸ ਤਰ੍ਹਾਂ ਭਾਰ ਪਏਗਾ। ਪਹਿਲਾਂ ਦੇਖੋ ਕੀ ਹੈ ਗ੍ਰੀਨ ਟੈਕਸ। ਇਸ ਨੂੰ ਪ੍ਰਦੂਸ਼ਣ ਤੇ ਵਾਤਾਵਰਣ ਟੈਕਸ ਵੀ ਕਿਹਾ ਜਾਂਦਾ ਹੈ। ਸੋ ਗ੍ਰੀਨ ਟੈਕਸ ਨੂੰ ਪ੍ਰਦੂਸ਼ਣ ਤੇ ਵਾਤਾਵਰਣ ਟੈਕਸ ਵੀ ਕਿਹਾ ਜਾਂਦਾ ਹੈ। ਇਹ ਟੈਕਸ ਪ੍ਰਦੂਸ਼ਣ ਦਾ ਕਾਰਨ ਬਣ ਰਹੀਆਂ ਵਸਤਾਂ ਤੇ ਲਗਾਇਆ ਜਾਂਦਾ ਹੈ। ਜਿਹੜੀ ਚੀਜ਼ਾਂ ਪ੍ਰਦੂਸ਼ਣ ਦਾ ਕਾਰਨ ਬਣ ਰਹੀਆਂ ਨੇ, ਉਹਨਾਂ ਚੀਜ਼ਾਂ ਤੇ ਇਹ ਟੈਕਸ ਲਗਾਇਆ ਜਾਂਦਾ ਹੈ। ਇਸ ਦਾ ਮੁੱਖ ਉਦੇਸ਼ ਲੋਕਾਂ ਨੂੰ ਵੱਧ ਪ੍ਰਦੂਸ਼ਣ ਫੈਲਾਉਣ ਵਾਲੇ ਸਾਧਨਾਂ ਦੀ ਵਰਤੋਂ ਕਰਨ ਤੋਂ ਰੋਕਣਾ ਹੈ। ਸੋ ਅਸੀਂ ਕਹਿ ਸਕਦੇ ਹਾਂ ਕਿ ਪ੍ਰਦੂਸ਼ਣ ਘੱਟ ਹੋਏ, ਇਸ ਲਈ ਇਹ ਟੈਕਸ ਲਗਾਇਆ ਜਾਂਦਾ ਹੈ। ਇਸ ਨਾਲ ਪ੍ਰਦੂਸ਼ਣ ਨੂੰ ਘਟਾਉਣ ਵਿੱਚ ਮਦਦ ਮਿਲਣ ਦੀ ਉਮੀਦ ਹੁੰਦੀ ਹੈ। ਸੋ ਇਹ ਗ੍ਰੀਨ ਟੈਕਸ ਹੈ, ਜਿਨ੍ਹਾਂ ਵਸਤਾਂ ਦੇ ਨਾਲ ਪ੍ਰਦੂਸ਼ਣ ਫੈਲਦਾ ਹੈ, ਉਹਨਾਂ ਵਸਤਾਂ ਤੇ ਇਹ ਟੈਕਸ ਲਗਾਇਆ ਜਾਂਦਾ ਹੈ। ਸੋ ਇਸ ਤੋਂ ਨਾਲ ਮਿਲਣ ਵਾਲਾ ਪੈਸਾ ਜੋ ਹੈ, ਉਹ ਸੁਰੱਖਿਆ ਤੇ ਪ੍ਰਦੂਸ਼ਣ ਕੰਟਰੋਲ ਕਰਨ ਦੇ ਲਈ ਵਰਤਿਆ ਜਾਂਦਾ ਹੈ। ਤਾਂ ਗ੍ਰਾਫਿਕਸ ਰਾਹੀਂ ਤੁਸੀਂ ਵੇਖੋ, 15 ਸਾਲ ਤੋਂ ਵੱਧ ਗੈਰ ਕਮਰਸ਼ੀਅਲ ਵਾਹਨਾਂ ਦੇ ਲਈ ਕਿੰਨਾ ਟੈਕਸ ਲੱਗੇਗਾ। ਦੋ ਪਹੀਆ ਵਾਹਨ ਲਈ 500 ਰੁਪਏ ਸਾਲਾਨਾ ਟੈਕਸ ਹੋਏਗਾ। ਪੈਟਰੋਲ ਵਾਹਨ ਜੋ 1500 ਸੀਸੀ ਤੋਂ ਘੱਟ ਹੋਣਗੇ, ਉਹਨਾਂ ਤੇ 3000 ਰੁਪਏ ਸਾਲਾਨਾ ਟੈਕਸ ਲੱਗੇਗਾ। ਡੀਜ਼ਲ ਵਾਹਨ 1500 ਸੀਸੀ ਤੋਂ ਘੱਟ ਹੋਣਗੇ, ਉਸ ਤੇ 4000 ਰੁਪਏ ਸਾਲਾਨਾ ਟੈਕਸ ਲੱਗੇਗਾ। ਪੈਟਰੋਲ ਵਾਹਨ ਜੋ 1500 ਸੀਸੀ ਤੋਂ ਵੱਧ ਹੋਣਗੇ, ਉਸ ਤੇ 4000 ਰੁਪਏ ਸਾਲਾਨਾ ਟੈਕਸ ਲੱਗੇਗਾ ਤੇ ਡੀਜ਼ਲ ਵਾਹਨ ਜੋ 1500 ਸੀਸੀ ਤੋਂ ਵੱਧ ਹੋਣਗੇ, ਉਸ ਤੇ 6000 ਰੁਪਏ ਸਾਲਾਨਾ ਟੈਕਸ ਲੱਗੇਗਾ। ਸੋ ਇਹ ਗੈਰ ਕਮਰਸ਼ੀਅਲ ਵਾਹਨ ਨੇ ਜਿਨ੍ਹਾਂ ਤੇ ਗ੍ਰੀਨ ਟੈਕਸ ਲੱਗੇਗਾ ਤੇ ਇਹ ਪੈਸਿਆਂ ਦਾ ਭਾਰ ਹੈ ਜੋ ਤੁਹਾਡੀ ਜੇਬਾਂ ਤੇ ਹੁਣ ਪੈਣ ਜਾ ਰਿਹਾ ਹੈ। ਤਾਂ 8 ਸਾਲ ਤੋਂ ਵੱਧ ਪੁਰਾਣੇ ਕਮਰਸ਼ੀਅਲ ਵਾਹਨਾਂ ਲਈ ਵੇਖੋ ਤੁਸੀਂ, ਮੋਟਰਸਾਈਕਲ ਤੇ 250 ਰੁਪਏ ਸਾਲਾਨਾ ਟੈਕਸ ਹੋਏਗਾ, ਤਿੰਨ ਪਹੀਆ ਵਾਹਨ ਤੇ 300 ਰੁਪਏ ਸਾਲਾਨਾ ਟੈਕਸ ਲੱਗੇਗਾ, ਮੈਕਸੀ ਕੈਬ ਤੇ 500 ਰੁਪਏ ਸਾਲਾਨਾ ਟੈਕਸ ਹੋਏਗਾ, ਹਲਕੇ ਮੋਟਰ ਵਾਹਨ ਤੇ 1500 ਰੁਪਏ ਸਾਲਾਨਾ ਟੈਕਸ ਹੋਏਗਾ, ਮੱਧਮ ਮੋਟਰ ਵਾਹਨ ਤੇ 2000 ਰੁਪਏ ਸਾਲਾਨਾ ਟੈਕਸ ਹੋਏਗਾ ਤੇ ਭਾਰੀ ਵਾਹਨਾਂ ਤੇ 2500 ਰੁਪਏ ਸਾਲਾਨਾ ਟੈਕਸ ਲੱਗੇਗਾ। ਸੋ ਇਹ ਗ੍ਰੀਨ ਟੈਕਸ ਦੀਆਂ ਦਰਾਂ ਨੇ ਤੇ ਹੁਣ ਸਰਕਾਰ ਜੋ ਹੈ 15 ਸਾਲ ਪੁਰਾਣੇ ਵਾਹਨਾਂ ਤੇ ਗ੍ਰੀਨ ਟੈਕਸ ਲਗਾਉਣ ਜਾ ਰਹੀ ਹੈ। ਇਹ ਜੋ ਏਜੰਡਾ ਹੈ ਕੈਬਨਿਟ ਦੇ ਵਿੱਚ ਪਾਸ ਹੋ ਚੁੱਕਿਆ ਹੈ। ਤੇ ਜਾਣਕਾਰੀ ਦੀ ਸਾਂਝ ਪਾਉਣਗੇ ਸਾਡੇ ਸਹਿਯੋਗੀ ਰਵਿੰਦਰ ਮੀਤ, ਸਾਡੇ ਨਾਲ ਜੁੜੇ ਨੇ। ਰਵਿੰਦਰ, ਗ੍ਰੀਨ ਟੈਕਸ ਇੰਟਰੋਡਿਊਸ ਹੋਇਆ ਪੰਜਾਬ ਦੇ ਵਿੱਚ ਤੇ ਕਿਸ ਤਰ੍ਹਾਂ ਇਹ ਜੋ ਟੈਕਸ ਹੈ ਆਮ ਲੋਕਾਂ ਦੀ ਜੇਬਾਂ ਤੇ ਭਾਰ ਪਾਏਗਾ?
ਬਿਲਕੁਲ, ਦੇਖੋ, ਇਹ ਸਿੱਧਾ ਜਿਹੜਾ ਭਾਰ ਹੈਗਾ ਆਮ ਲੋਕਾਂ ਦੀ ਜੇਬ ਤੇ ਪਏਗਾ, ਕਿਉਂਕਿ 15 ਸਾਲ ਪੁਰਾਣਾ ਵਹੀਕਲ ਉਹੀ ਲੋਕ ਰੱਖਦੇ ਨੇ ਜਿਨ੍ਹਾਂ ਦੇ ਵਿੱਚ ਨਵਾਂ ਵਹੀਕਲ ਲੈਣ ਦੀ ਕੋਈ ਜ਼ਿਆਦਾ ਕਪੈਸਿਟੀ ਨਹੀਂ ਹੁੰਦੀ, ਫਾਈਨੈਂਸ਼ੀਅਲ ਤੌਰ ਤੇ ਉਹ ਇੰਨੇ ਜ਼ਿਆਦਾ ਸਾਊਂਡ ਨਹੀਂ ਹੁੰਦੇ। ਤਾਂ ਇਸੇ ਕਰਕੇ ਜਿਹੜਾ ਹੈਗਾ ਉਹਨਾਂ ਨੂੰ ਖਾਮਿਆਜ਼ਾ ਥੋੜਾ ਜਿਹਾ ਹੋਰ ਭਰਨਾ ਪਏਗਾ, ਕਿਉਂਕਿ 15 ਸਾਲ ਪੁਰਾਣੀ ਜਿਹੜੀ ਗੱਡੀ ਹੈਗੀ ਆ, ਹਾਲਾਂਕਿ ਉਸ ਨੂੰ ਰੀਨਿਊ ਕਰ ਦਿੱਤਾ ਜਾਂਦਾ, ਉਸ ਨੂੰ ਐਕਸਟੈਂਡ ਕਰ ਦਿੱਤਾ ਜਾਂਦਾ ਉਸ ਦੀ ਆਰਸੀ ਨੂੰ, ਲੇਕਿਨ ਉਸ ਤੇ ਜਿਹੜਾ ਟੈਕਸ ਹੈਗਾ ਉਹ ਜ਼ਰੂਰ ਲੋਕਾਂ ਨੂੰ ਜਿਨ੍ਹਾਂ ਕੋਲੇ 15 ਸਾਲ ਪੁਰਾਣੀਆਂ ਗੱਡੀਆਂ ਹੈਗੀਆਂ ਨੇ ਜਾਂ ਵਹੀਕਲ ਹੈਗੇ ਨੇ ਉਹਨਾਂ ਨੂੰ ਭਰਨਾ ਪਏਗਾ।
ਹੂੰ ਹੂੰ
ਹਾਲਾਂਕਿ ਜਿਹੜੀ 1500 ਸੀਸੀ, ਜਿਵੇਂ ਤੁਸੀਂ ਜਾਣਕਾਰੀ ਵੀ ਦਿੱਤੀ ਹੈ ਕਿ ਜਿਹੜੇ 1500 ਸੀਸੀ ਦੇ ਪੈਟਰੋਲ ਡੀਜ਼ਲ ਗੱਡੀਆਂ ਹੈਗੀਆਂ ਨੇ ਉਹਨਾਂ ਨੂੰ 4000 ਰੁਪਏ ਸਾਲਾਨਾ ਟੈਕਸ ਦੇਣਾ ਪਏਗਾ ਅਤੇ ਉੱਥੇ ਹੀ ਡੀਜ਼ਲ ਜਿਹੜੀਆਂ ਗੱਡੀਆਂ ਹੈਗੀਆਂ ਨੇ ਉਹਨਾਂ ਨੂੰ ਵੀ 4000 ਹੀ ਦੇਣਾ ਪਏਗਾ।
ਹੂੰ
ਤੇ ਜਿੱਥੇ 1500 ਸੀਸੀ ਤੋਂ ਜ਼ਿਆਦਾ ਜਿਨ੍ਹਾਂ ਦਾ 1900 ਸੀਸੀ ਹੈਗਾ ਜਾਂ 2000 ਸੀਸੀ ਗੱਡੀਆਂ ਦਾ ਇੰਜਨ ਹੈਗਾ ਉਹਨਾਂ ਨੂੰ ਕਰੀਬ ਕਰੀਬ 6000 ਰੁਪਏ ਦੇਣਾ ਪਏਗਾ।
ਹੂੰ
ਉੱਥੇ ਮੋਟਰਸਾਈਕਲ ਜਿਹੜੇ ਦੋ ਪਹੀਆ ਵਾਹਨ ਹੈਗੇ ਨੇ ਉਹ ਵੀ ਇਸ ਟੈਕਸ ਤੋਂ ਛੂਤੇ ਨਹੀਂ ਰਹੇ, ਉਹਨਾਂ ਨੂੰ ਵੀ 500 ਰੁਪਏ ਟੈਕਸ ਜਿਹੜਾ ਹੈਗਾ ਉਹ ਭਰਨਾ ਪਏਗਾ। ਤਾਂ ਇੱਕ ਤਰੀਕੇ ਨਾਲ ਕਹਿ ਲਓ ਕਿ ਲੋਕਾਂ ਦੀ ਜੇਬ ਦੇ ਉੱਤੇ ਇੱਕ ਬੋਝ ਜ਼ਰੂਰ ਨਵਾਂ ਪਏਗਾ।
ਹੂੰ
ਲੇਕਿਨ ਕਿਉਂਕਿ ਕੈਬਨਿਟ ਦੇ ਵਿੱਚ ਜਦੋਂ ਐਕਸਪਲੇਨ ਕੀਤਾ ਗਿਆ ਸੀ ਕੈਬਨਿਟ ਮੀਟਿੰਗ ਤੋਂ ਬਾਅਦ, ਤਾਂ ਉਹਦੇ ਵਿੱਚ ਇਹ ਜ਼ਿਕਰ ਨਹੀਂ ਕੀਤਾ ਗਿਆ ਸੀ ਕਿ ਇਸ ਤਰੀਕੇ ਦਾ ਟੈਕਸ ਵੀ ਕੋਈ ਇੰਟਰੋਡਿਊਸ ਨਵਾਂ ਕੀਤਾ ਗਿਆ।
ਹੂੰ
ਤਾਂ ਹਾਲਾਂਕਿ ਇਹਨੂੰ ਗੁਪਚੁਪ ਟੈਕਸ ਵੀ ਕਹਿ ਸਕਦੇ ਹਾਂ। ਹਾਲਾਂਕਿ ਜਿਹੜੀ ਇਸ ਟੈਕਸ ਦੀ ਵਰਤੋਂ ਹੈਗੀ ਆ ਉਹ ਐਨਵਾਇਰਮੈਂਟ ਨੂੰ ਜਿਹੜਾ ਕਲੀਨ ਰੱਖਣ ਦੇ ਲਈ ਹੀ ਕੀਤੀ ਜਾਏਗੀ, ਇਸ ਤਰੀਕੇ ਦਾ ਦਾਅਵਾ ਜਿਹੜਾ ਹੈਗਾ ਉਹ ਪਾਲਿਸੀ ਦੇ ਵਿੱਚ ਕੀਤਾ ਜਾਂਦਾ।
ਹੂੰ
ਤਾਂ ਹਾਲ ਫਿਲਹਾਲ ਇਹ ਜ਼ਰੂਰ ਕਹਿ ਸਕਦੇ ਕਿ ਲੋਕਾਂ ਦੇ ਉੱਤੇ ਇੱਕ ਨਵਾਂ ਬੋਝ ਪੈ ਚੁੱਕਿਆ।
ਤੇ ਰਵਿੰਦਰ, ਇਸ ਨਾਲ ਜ਼ਾਹਰ ਹੈ ਕਿ ਸਰਕਾਰ ਨੂੰ ਮੁਨਾਫਾ ਵੀ ਹੋਏਗਾ ਖਜ਼ਾਨੇ ਦੇ ਵਿੱਚ, ਤੇ ਕਿੰਨਾ ਕੁ ਮੁਨਾਫਾ ਜੋ ਹੈ ਅਸੀਂ ਅੰਦਾਜ਼ਾ ਲਗਾ ਸਕਦੇ ਹਾਂ ਕਿ ਸਰਕਾਰੀ ਖਜ਼ਾਨੇ ਨੂੰ ਹੋਣ ਵਾਲਾ ਇਸ ਦੇ ਨਾਲ?
ਬਿਲਕੁਲ, ਦੇਖੋ, ਹਾਲੇ ਤੱਕ ਇਹ ਟੈਕਸ ਕਲੈਕਸ਼ਨ ਹੋਏਗੀ ਤਾਂ ਉਹਦੇ ਤੋਂ ਪਤਾ ਚੱਲੇਗਾ ਕਿ ਆਖਿਰਕਾਰ ਇਹ ਕਿੰਨਾ ਕੁ ਫਾਇਦਾ ਫਾਈਨੈਂਸ਼ੀਅਲ ਤੌਰ ਤੇ ਪੰਜਾਬ ਸਰਕਾਰ ਨੂੰ ਹੋਏਗਾ ਤੇ ਕਿੰਨਾ ਕੁ ਸੁਧਾਰ ਪੰਜਾਬ ਦੇ ਪੋਲਿਊਸ਼ਨ ਨੂੰ ਕੰਟਰੋਲ ਕਰਨ ਦੇ ਵਿੱਚ ਹੋਏਗਾ। ਤੇ ਆਉਣ ਵਾਲੇ ਸਮੇਂ ਦੇ ਵਿੱਚ ਸਪਸ਼ਟ ਹੋਏਗਾ, ਕਿਉਂਕਿ ਹਾਲ ਫਿਲਹਾਲ ਇਹ ਟੈਕਸ ਇੰਟਰੋਡਿਊਸ ਕੀਤਾ ਗਿਆ ਤੇ ਇਸ ਟੈਕਸ ਨੂੰ ਇੰਟਰੋਡਿਊਸ ਕਰਨ ਤੋਂ ਬਾਅਦ ਹੁਣ ਇਹ ਮੰਨਿਆ ਜਾ ਰਿਹਾ ਕਿ ਇੱਕ ਮੋਟਾ ਟੈਕਸ ਜਿਹੜਾ ਹੈਗਾ ਉਹ ਲੋਕਾਂ ਤੋਂ ਵਸੂਲਿਆ ਜਾਏਗਾ ਆਉਣ ਵਾਲੇ ਸਮੇਂ ਦੇ ਵਿੱਚ।
ਹੂੰ
ਹਾਲਾਂਕਿ ਇਹ ਸਕ੍ਰੈਪ ਪਾਲਿਸੀ ਦਾ ਹਿੱਸਾ ਹੈਗਾ, ਕਿਉਂਕਿ 15 ਸਾਲ ਪੁਰਾਣਾ ਜਿਹੜਾ ਵਹੀਕਲ ਹੈਗਾ ਉਸ ਨੂੰ ਸਕ੍ਰੈਪ ਵੀ ਕੀਤਾ ਜਾ ਸਕਦਾ।
ਹੂੰ ਹੂੰ
ਉਸ ਦੇ ਉੱਤੇ ਵੀ ਜਿਹੜਾ ਹੈਗਾ GST ਦੇ ਵਿੱਚ ਕੁਝ ਰਿਲੈਕਸੇਸ਼ਨ ਹੈ, ਨਵੇਂ ਵਹੀਕਲ ਲੈਣਾ ਉਹਦੇ ਵਿੱਚ ਕੁਝ ਰਿਲੈਕਸੇਸ਼ਨ ਮਿਲ ਜਾਂਦੀਆਂ, ਲੇਕਿਨ ਹਾਲ ਫਿਲਹਾਲ ਇਹ ਇੱਕ ਨਵਾਂ ਟੈਕਸ ਜਿਹੜਾ ਹੈਗਾ ਉਹ ਲੋਕਾਂ ਦੀ ਝੋਲੀ ਪੈ ਚੁੱਕਿਆ।
ਠੀਕ ਹੈ ਰਵਿੰਦਰ, ਸ਼ੁਕਰੀਆ ਜਾਣਕਾਰੀ ਦੇਣ ਦੇ ਲਈ। ਸੋ ਨਵਾਂ ਟੈਕਸ ਹੁਣ ਸਰਕਾਰ ਦੇ ਵੱਲੋਂ ਲਿਆਂਦਾ ਗਿਆ ਹੈ, ਗ੍ਰੀਨ ਟੈਕਸ, ਤੇ ਆਮ ਲੋਕ ਹੁਣ ਕੀ ਕੁਝ ਪ੍ਰਤੀਕਿਰਿਆ ਦੇਣਗੇ ਇਹ ਵੇਖਣਾ।